ਪੰਜਾਬ ਹੀ ਨਹੀਂ, ਦੇਸ਼ ਦੇ ਨਾਲ ਨਾਲ ਜਿੱਥੇ ਜਿੱਥੇ ਵੀ ਦੁਨੀਆ ਭਰ ਵਿੱਚ ਪੰਜਾਬੀ ਰਹਿੰਦੇ ਨੇ, ਉਹਨਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਸਿੰਗਰ ਤੇ ਐਕਟਰ ਗਿੱਪੀ ਗਰੇਵਾਲ ਵੱਲੋਂ ਡਾਇਰੈਕਟ ਕੀਤੀ ਫਿਲਮ ਅਰਦਾਸ ਸਰਬੱਤ ਦਾ ਭਲਾ 13 ਸਤੰਬਰ ਨੂੰ ਲੋਕਾਂ ਦੇ ਸਪੁਰਦ ਹੋਣ ਜਾ ਰਹੀ ਹੈ, ਜਿਸ ਦੀ ਪ੍ਰਮੋਸ਼ਨ ਵਾਸਤੇ ਅੱਜ ਇਸ ਫਿਲਮ ਦੀ ਸਟਾਰ ਕਾਸਟ Pathankot ਵਿਖੇ ਸ਼੍ਰੀਮਤੀ ਰਮਾ ਚੋਪੜਾ ਸਨਾਤਨ ਧਰਮ ਕੰਨਿਆ ਮਹਾਵਿਦਿਆਲੇ ਵਿੱਚ ਪਹੁੰਚੀ ਤੇ ਜਿਨ੍ਹਾਂ ਦਾ ਭਰਵਾਂ ਤੇ ਨਿੱਘਾ ਸਵਾਗਤ ਮਹਾਵਿਦਿਆਲੇ ਪਰਿਵਾਰ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਪਹੁੰਚਣ ਵਾਲੀ ਸਟਾਰ ਕਾਸਟ ਵਿੱਚ ਰਾਣਾ ਜੰਗ ਬਹਾਦਰ, ਮਲਕੀਤ ਰੌਣੀ ਤੇ ਅਸਿਸਟੈਂਟ ਡਾਇਰੈਕਟਰ ਰਜਨੀ ਨੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਨੇ ਪਹਿਲੀਆਂ ਦੋ ਬਣਾਈਆਂ ਫਿਲਮਾਂ ਅਰਦਾਸ 2016 ਵਿੱਚ ਤੇ ਅਰਦਾਸ ਕਰਾਂ 2019 ਨੂੰ ਲੋਕਾਂ ਨੇ ਪਿਆਰ ਦਿੱਤਾ ਹੈ, ਉਹਨਾਂ ਨੂੰ ਪੂਰੀ ਉਮੀਦ ਹੈ ਕਿ ਲੋਕ ਇਸੇ ਤਰ੍ਹਾਂ ਅਰਦਾਸ ਸਰਬੱਤ ਦਾ ਭਲਾ ਨੂੰ ਵੀ ਲੋਕੀ ਜਿਹੜੇ ਹੈ ਉਹ ਪਿਆਰ ਦੇਣਗੇ। ਨਾਲ ਹੀ ਉਹਨਾਂ ਨੇ ਵਿਦਿਆਰਥੀਆਂ ਨੂੰ ਵੀ ਇਹ ਗੱਲ ਕਹੀ ਹੈ ਕਿ ਉਹ ਫਿਲਮ ਨੂੰ ਜ਼ਰੂਰ ਦੇਖਣ, ਇਸ ਨੂੰ ਪ੍ਰਮੋਟ ਕਰਨ। ਕਲਾ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਇਹੋ ਜਿਹੀਆਂ ਫਿਲਮਾਂ ਬਣਾਉਣਗੇ ਜਿਹੜੀਆਂ ਕਿ ਪਰਿਵਾਰਕ ਹੋਣਗੀਆਂ, ਪਸੰਦ ਕੀਤੀਆਂ ਜਾਣਗੀਆਂ, ਜਿਸ ਵਿੱਚ ਮਨੋਰੰਜਨ ਦੇ ਨਾਲ ਨਾਲ ਇੱਕ ਵਧੀਆ ਸੁਨੇਹਾ ਵੀ ਸਮਾਜ ਨੂੰ ਜਾਵੇਗਾ। ਮਹਾਵਿਦਿਆਲੇ ਦੀ ਪ੍ਰਿੰਸੀਪਲ ਡਾਕਟਰ ਸ਼ੋਭਾ ਪ੍ਰਾਸ਼ਰ ਵੱਲੋਂ ਵੀ ਟੀਮ ਦੇ ਆਉਣ ਤੇ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਕਲਾਕਾਰ ਵਿੱਚ ਸੱਚਾ ਰੱਬ ਦਾ ਰੂਪ ਹੁੰਦਾ ਹੈ ਤੇ ਉਹਨਾਂ ਦੇ ਆਉਣ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਇਸੇ ਤਰ੍ਹਾਂ ਪਰਿਵਾਰ ਦੇ ਵਿੱਚ ਬਹਿ ਕੇ ਵੇਖਣ ਵਾਲੀਆਂ ਫਿਲਮਾਂ ਬਣਾਉਂਦੇ ਰਹਿਣ ਤੇ ਇਸੇ ਤਰ੍ਹਾਂ ਹੀ ਉਹ ਪੰਜਾਬ ਹੀ ਨਹੀਂ, ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਉਹਨਾਂ ਦੇ ਦਿਲਾਂ ਤੇ ਰਾਜ ਵੀ ਕਰਨ ਤੇ ਨਾਲ ਨਾਲ ਲੋਕਾਂ ਦੀ ਐਂਟਰਟੇਨਮੈਂਟ ਵੀ ਕਰਦੇ ਰਹਿਣ।
ਇਸੇ ਦੇ ਨਾਂ ਤੇ ਮੈਂ ਇੱਕ ਵਾਰੀ ਫੇਰ ਡਾਇਲੌਗ ਬੋਲ ਦੇਣਾ, ਕੋਈ ਬੰਦਾ ਬੁੰਦਾ ਮਾਰਨਾ ਤਾਂ ਦੱਸ।
ਅਸੀਂ ਬੜੇ ਖੁਸ਼
ਅਸੀਂ Pathankot ਦੇ ਵਿੱਚ ਰਮਾ ਚੋਪੜਾ ਕੰਨਿਆ ਮਹਾਂਵਿਦਿਆਲਿਆ 'ਚ ਪਹੁੰਚੇ ਹਾਂ। ਇੱਥੇ ਸਟੂਡੈਂਟਸ ਨਾਲ ਮਿਲਣ ਦਾ ਮੌਕਾ ਮਿਲਿਆ। ਸਾਨੂੰ ਇਹ ਲੱਗਦਾ ਕਿ ਜਿਹੜੀ ਸਾਡੀ ਇਹ ਸੀਰੀਜ਼ ਹੈ, ਅਸੀਂ 2016 ਦੇ ਵਿੱਚ ਪਹਿਲੀ ਫਿਲਮ ਲੈ ਕੇ ਆਏ ਅਰਦਾਸ, ਫਿਰ 19 ਦੇ ਵਿੱਚ ਅਰਦਾਸ ਕਰਾਂ ਲੈ ਕੇ ਆਏ ਤੇ ਹੁਣ ਸਾਡੀ 13 ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਲੱਗੀ ਹੈ ਅਰਦਾਸ ਸਰਬੱਤ ਦੇ ਭਲੇ ਦੀ। ਸੋ ਸਾਨੂੰ ਇਹ ਲੱਗਦਾ ਹੈ ਕਿ ਹਰ ਬੰਦਾ ਜਿਹੜਾ ਇਸ ਲਾਈਨ 'ਚ ਜਾਂ ਕਿਸੇ ਲਾਈਨ 'ਚ ਵੀ ਕੰਮ ਕਰਦਾ, ਉਹ ਕਮਰਸ਼ੀਅਲ ਐਂਗਲ ਸੋਚਦਾ ਕਿ ਮੈਨੂੰ ਆਹ ਫਾਇਦਾ ਹੋਊਗਾ ਤੇ ਮੈਂ ਇਹਦੇ ਨਾਲ ਆਹ ਕਰੂੰਗਾ, ਇਹਦਾ ਆਹ ਬਿਜ਼ਨਸ ਹੋਊਗਾ। ਪਰ ਸਾਨੂੰ ਲੱਗਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਹੋਰ ਜਿੰਨੇ ਵੀ ਕੰਮ ਕਰਦੇ ਹਾਂ, ਪੈਸੇ ਕਮਾਉਣ ਲਈ ਕਰਦੇ ਹਾਂ, ਸ਼ੋਹਰਤ ਲਈ ਵੀ ਕਰ ਸਕਦੇ ਹਾਂ, ਸਾਰਾ ਕੁਝ ਕਰਦੇ ਹਾਂ, ਬੰਦਾ ਕਰਦਾ। ਪਰ ਸਾਨੂੰ ਲੱਗਦਾ ਸੀ ਕਿ ਜਿੰਨਾ ਸਾਨੂੰ ਲੋਕਾਂ ਨੇ ਪਿਆਰ ਦਿੱਤਾ ਹੈ, ਉਸ ਪਿਆਰ ਦੇ ਨਾਲ ਸਾਡੇ ਮੇਕਰ ਨੂੰ, ਸਾਡੇ ਪ੍ਰੋਡਿਊਸਰ ਡਾਇਰੈਕਟਰ ਸਾਹਿਬਾਨ ਨੂੰ ਇਹ ਲੱਗਦਾ ਕਿ ਅਸੀਂ ਨਾ ਜੇ ਲੋਕਾਂ ਦੇ ਪਿਆਰ ਦਾ ਮੁੱਲ ਮੋੜਨਾ ਚਾਹੁੰਦੇ ਹਾਂ, ਤਾਂ ਅਸੀਂ ਇਹੋ ਜਿਹੀਆਂ ਕੁਝ ਯਾਦਗਾਰ ਚੀਜ਼ਾਂ ਵੀ ਬਣਾ ਕੇ ਜਾਈਏ, ਜਿਨ੍ਹਾਂ ਦੀ ਲੜੀ ਦੇ ਵਿੱਚ ਅਸੀਂ ਅਰਦਾਸ, ਅਰਦਾਸ ਕਰਾਂ ਤੇ ਅਰਦਾਸ ਸਰਬੱਤ ਦੇ ਭਲੇ ਦੀ ਲੈ ਕੇ ਆਏ ਹਾਂ, ਜਿਹੜੇ ਸਮਾਜ ਨੇ ਸਾਨੂੰ ਪਿਆਰ ਦਿੱਤਾ, ਉਹ ਸਮਾਜ ਲਈ ਕੋਈ ਸਹਾਈ ਹੋਣ, ਉਹ ਸਮਾਜ ਲਈ ਕੁਝ ਐਸੀਆਂ ਚੀਜ਼ਾਂ ਲੈ ਕੇ ਆਉਣ ਜਿਹਦੇ ਵਿੱਚ ਸਾਨੂੰ ਇਹ ਲੱਗੇ ਕਿ ਅਸੀਂ ਸਮਾਜ ਨੂੰ ਸੋਹਣਾ ਬਣਾਉਣ ਦੇ ਵਿੱਚ, ਸਮਾਜ ਨੂੰ ਜਿਉਣ ਜੋਗਾ ਬਣਾਉਣ ਦੇ ਵਿੱਚ ਆਪਣਾ ਕੋਈ ਯੋਗਦਾਨ ਪਾਇਆ।
ਦੋਨਾਂ ਨਾਲੋਂ ਇਹਦੇ ਵਿੱਚ ਕੀ ਫਰਕ ਹੈ ਇਸ ਵਾਰ?
ਹਾਂਜੀ, ਇਹ ਫਿਲਮ ਜਿਹੜੀ ਹੈਗੀ ਹੈ ਕਿ ਸਾਨੂੰ ਲੱਗਦਾ ਕਿ ਜਿਵੇਂ ਇਨਸਾਨ, ਪਿਛਲੀ ਫਿਲਮ ਸਾਡੀ ਹੈਗੀ ਸੀ ਜਨਰੇਸ਼ਨ ਗੈਪ ਦੀ, ਇਹ ਫਿਲਮ ਹੈ ਕਿ ਇਨਸਾਨ ਦੇ ਉੱਤੇ ਨਿੱਜ ਇੰਨਾ ਭਾਰੂ ਹੋ ਗਿਆ। ਹਰ ਬੰਦੇ ਨੂੰ ਪਹਿਲਾਂ ਜਿਵੇਂ ਲੱਗਦਾ ਹੁੰਦਾ ਸੀਗਾ ਕਿ ਆਹ ਚੀਜ਼ ਜਿਹੜੀ ਆਹ ਫੈਸਿਲਿਟੀ ਹੈ, ਕੋਈ ਕਾਰ ਹੈ, ਕੋਈ ਮੋਟਰਸਾਈਕਲ ਹੈ, ਹੋਰ ਕੋਈ ਦੁਨੀਆ ਦੀ ਫੈਸਿਲਿਟੀ ਹੈ, ਉਹ ਮੇਰੇ ਘਰੇ ਹੋਣੀ ਚਾਹੀਦੀ ਹੈ।
ਪਰ ਹੁਣ ਇਨਸਾਨ ਇਨਸਾਨ ਨਾਲੋਂ ਇੰਨਾ ਟੁੱਟ ਗਿਆ, ਸਾਨੂੰ ਇਹ ਲੱਗਦਾ ਮੇਰੇ ਘਰ ਨਹੀਂ, ਉਹ ਮੇਰੇ ਕੋਲ ਹੋਣੀ ਚਾਹੀਦੀ ਹੈ। ਹੁਣ ਉਹ ਕਹਿੰਦਾ ਮੈਨੂੰ ਭੈਣ ਭਾਈਆਂ ਦਾ ਵੀ ਕੋਈ ਚੱਕਰ ਨਹੀਂ। ਸੋ ਇਸ ਕਰਕੇ ਅਸੀਂ ਉਹ ਲੈ ਕੇ ਆਏ ਹਾਂ ਕਿ ਜਿਹੜਾ ਸਾਨੂੰ ਗੁਰੂ ਸਾਹਿਬਾਨ ਨੇ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇੱਕ ਸੰਦੇਸ਼ ਦਿੱਤਾ ਹੈ ਕਿ ਸਰਬੱਤ ਦੇ ਭਲੇ ਦੀ ਕਾਮਨਾ ਦਾ, ਕਿ ਸਭ ਦਾ ਭਲਾ ਹੋਣਾ ਚਾਹੀਦਾ, ਉਹ ਅਸੀਂ ਕਿਤੇ ਮਿਸ ਕਰ ਗਏ ਹਾਂ। ਬੇਸ਼ੱਕ ਅਸੀਂ ਰੋਜ਼ ਗੁਰਦੁਆਰੇ ਪਾਠ ਵੀ ਕਰਦੇ ਹਾਂ, ਅਸੀਂ ਮੰਦਿਰ 'ਚ ਮੱਥਾ ਵੀ ਟੇਕਦੇ ਹਾਂ, ਮਸਜਿਦ ਸਜਦਾ ਵੀ ਕਰਦੇ ਹਾਂ, ਪਰ ਜਿਹੜੀਆਂ ਸਾਡੇ ਉਹਨਾਂ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਸੀਗੀਆਂ, ਅਸੀਂ ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਰੋਜ਼ ਅਸੀਂ ਸਿਰ ਝੁਕਾਉਂਦੇ ਹਾਂ, ਮੱਥਾ ਟੇਕਦੇ ਹਾਂ, ਅਸੀਂ ਆਪਣੇ ਨੂੰ ਧਾਰਮਿਕ ਵੀ ਕਹਾਉਂਦੇ ਹਾਂ, ਪਰ ਜਿਹੜੀਆਂ ਉਹ ਚੀਜ਼ਾਂ ਜੀਵਨ ਜਾਚ ਜਿਹੜੀ ਸਾਨੂੰ ਧਰਮਾਂ ਨੇ ਸਿਖਾਈ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਜੀਵਨ ਜਾਚ ਸਿਖਾਈ ਹੈ, ਅਸੀਂ ਉਹ ਤੋਂ ਦੂਰ ਹੁੰਦੇ ਜਾਂਦੇ ਹਾਂ। ਸਾਨੂੰ ਲੱਗਦਾ ਇਹ ਵੱਖਰੀ ਚੀਜ਼ ਹੈ।
ਬਹੁਤ ਸਾਰੀਆਂ ਮੂਵੀਜ਼ ਪੰਜਾਬੀ ਆਉਂਦੀਆਂ, ਪਰ ਅਸੀਂ ਪਰਿਵਾਰ 'ਚ ਬਹਿ ਕੇ ਨਹੀਂ ਵੇਖ ਸਕਦੇ। ਇਸ ਮੂਵੀ ਦੇ ਰਾਹੀਂ ਕੀ ਸਾਰੇ ਲੋਕ ਇਹ ਪਰਿਵਾਰ 'ਚ ਬਹਿ ਕੇ ਵੇਖ ਸਕਣਗੇ?
ਬਿਲਕੁਲ ਜੀ, ਅਸੀਂ ਜਦੋਂ ਪਹਿਲੀ ਫਰੈਂਚਾਈਜ਼ ਸ਼ੁਰੂ ਕੀਤੀ 16 ਦੇ ਵਿੱਚ, ਸਾਡਾ ਮਕਸਦ ਹੀ ਇਹ ਸੀ ਕਿ ਸਿਨੇਮਾ ਉਦੋਂ ਗਰੋ ਕਰਦਾ ਹੈ, ਉਹ ਚੀਜ਼ ਹਮੇਸ਼ਾ ਚੰਗੀ ਹੁੰਦੀ ਹੈ ਜਿਹੜੀ ਆਪਾਂ ਸਭ ਦੇ ਨਾਲ ਸਾਂਝੇ ਬਹਿ ਕੇ ਦੇਖ ਸਕੀਏ। ਸਾਡੇ ਦਾਦੇ ਦਾਦੀ ਵੀ ਬੈਠਣ, ਸਾਡੇ ਮਾਂ ਪਿਓ ਬੈਠਣ, ਸਾਡੇ ਧੀਆਂ ਪੁੱਤ ਵੀ ਬੈਠਣ, ਪੁੱਤ ਪੋਤੇ ਵੀ ਬੈਠਣ, ਮਤਲਬ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਕੋਈ ਵੀ ਇਸ ਫਿਲਮ ਨੂੰ ਬਹਿ ਕੇ ਦੇਖਦਾ ਹੈ ਤਾਂ ਉਹ ਪ੍ਰਾਊਡ ਫੀਲ ਕਰੇ। ਉਹ ਫਿਲਮ ਦੇਖਣ ਤੋਂ ਬਾਅਦ ਜਦੋਂ ਆਪਣੇ ਘਰਦਿਆਂ ਵੱਲ ਦੇਖੇ, ਉਹਨੂੰ ਹੋਰ ਨਜ਼ਰੀਏ ਨਾਲ ਦੇਖੇ, ਉਹਨੂੰ ਐਂ ਲੱਗੇ ਕਿ ਇਨਸਾਨੀ ਰਿਸ਼ਤਿਆਂ ਦੀ ਕੋਈ ਕਦਰ ਹੋਣੀ ਚਾਹੀਦੀ ਹੈ। ਸੋ ਅਸੀਂ ਇਹ ਚੀਜ਼ ਲੈ ਕੇ ਆਏ ਹਾਂ ਜੀ।
ਇਸ ਮੂਵੀ 'ਚ ਤੁਹਾਡਾ ਕੀ ਕਰੈਕਟਰ ਹੈ ਔਰ ਕੀ ਸੁਨੇਹਾ ਤੁਹਾਡਾ?
ਇਸ ਮੂਵੀ ਦੇ ਵਿੱਚ ਜਿਵੇਂ ਨਾ ਕਾਫੀ ਸਾਰੀਆਂ ਕਹਾਣੀਆਂ ਨੇ ਅਲੱਗ-ਅਲੱਗ, ਜਿੰਨੇ ਲੋਕ ਯਾਤਰਾ ਤੇ ਜਾਂਦੇ ਨੇ, ਸਾਡੀ ਵੀ ਇੱਕ ਕਹਾਣੀ ਹੈ ਕਿ ਮੇਰਾ ਪੁੱਤ ਹੈ ਜਿਹੜਾ ਰੋਲ ਗਿੱਪੀ ਗਰੇਵਾਲ ਕਰ ਰਹੇ ਨੇ, ਮੈਂ ਉਹਦਾ ਫਾਦਰ ਹਾਂ, ਕਿ ਮੈਂ ਆਪਣੇ ਪੁੱਤ ਨੂੰ ਜਿਹੋ ਜਿਹਾ ਬਣਾਉਣਾ ਚਾਹੁੰਦਾ ਸੀ, ਮੇਰਾ ਪੁੱਤ ਉਹੋ ਜਿਹਾ ਬਣ ਗਿਆ, ਪਰ ਮੈਂ ਫਿਰ ਵੀ ਦੁਖੀ ਹਾਂ। ਉਹ ਟ੍ਰੇਲਰ ਵਿੱਚ ਵੀ ਡਾਇਲੋਗ ਹੈ, ਗੁਰਪ੍ਰੀਤ ਘੁੱਗੀ ਮੈਨੂੰ ਪੁੱਛਦਾ ਹੈ ਕਿ ਤੂੰ ਜਿਹੋ ਜਿਹਾ ਆਪਣੇ ਪੁੱਤ ਨੂੰ ਬਣਾਉਣਾ ਚਾਹੁੰਦਾ ਸੀ ਉਹ ਬਣ ਗਿਆ, ਤੂੰ ਫਿਰ ਹਜੇ ਵੀ ਦੁਖੀ ਹੈ ਕਿਉਂ? ਮੈਂ ਕਿਹਾ ਮੈਨੂੰ ਇਸ ਗੱਲ ਦੀ ਤਕਲੀਫ ਨਹੀਂ ਕਿ ਮੇਰਾ ਪੁੱਤ ਮੇਰੇ ਮੁਤਾਬਕ ਬਣ ਗਿਆ ਜਾਂ ਨਹੀਂ ਬਣਿਆ, ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੈਂ ਸਾਰੀ ਉਮਰ ਆਪਣੀ ਆਪਣੇ ਪੁੱਤ ਨੂੰ ਸਿਖਾਉਣ 'ਚ, ਸਮਝਾਉਣ 'ਚ ਕੱਢਤੀ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹੋ ਜਿਹਾ ਕਰੈਕਟਰ ਲੈ ਕੇ ਆਏ ਨੇ।
ਤੇ ਇਸ ਫਿਲਮ ਰਾਹੀਂ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ?
ਸਰ, ਲੋਕਾਂ ਨੂੰ ਸਭ ਤੋਂ ਵੱਡਾ ਸੁਨੇਹਾ ਇਹੀ ਹੈ ਕਿ ਜਿਹੜੀਆਂ ਇਨਸਾਨੀ ਕਦਰਾਂ ਕੀਮਤਾਂ ਨੇ, ਸਾਡੇ ਚੋਂ ਇਨਸਾਨੀਅਤ ਟੁੱਟਦੀ ਜਾਂਦੀ ਹੈ ਨਾ ਜੀ, ਵੀ ਉਹ ਵੱਡੀ ਪ੍ਰੋਬਲਮ ਹੈ। ਉਹ ਰਿਸ਼ਤੇ ਨਹੀਂ ਟੁੱਟਣੇ ਚਾਹੀਦੇ, ਉਹ ਰਿਸ਼ਤੇ ਬਣੇ ਰਹਿਣੇ ਚਾਹੀਦੇ ਨੇ। ਜੇ ਇਨਸਾਨ ਹੈ, ਅਸੀਂ ਇਨਸਾਨਾਂ ਵਾਂਗ ਸੋਚੀਏ, ਅਸੀਂ ਇਹ ਨਾ ਸੋਚੀਏ ਕਿ ਸਾਡੇ ਨਿੱਜ ਸਵਾਰਥ ਲਈ ਆਹ ਚੀਜ਼ਾਂ ਚੰਗੀਆਂ ਨੇ, ਅਸੀਂ ਉਹਦੇ ਬਾਰੇ ਸੋਚੀਏ।
ਮੂਵੀ ਦੀ ਪ੍ਰਮੋਸ਼ਨ ਲਈ ਤੁਸੀਂ ਜਗ੍ਹਾ ਜਗ੍ਹਾ ਜਾ ਰਹੇ, ਪਠਾਨਕੋਟ ਆਏ, ਕਿਸ ਤਰ੍ਹਾਂ ਦਾ ਰੁਝਾਨ ਬੱਚਿਆਂ ਦਾ ਤੁਹਾਨੂੰ ਵੇਖਣ ਨੂੰ ਮਿਲਿਆ?
ਪਠਾਨਕੋਟ ਸਾਨੂੰ ਬਹੁਤ ਚੰਗਾ ਲੱਗਿਆ ਜੀ। ਅਸੀਂ ਜਿੰਨੇ ਵੀ ਦੋ ਤਿੰਨ ਕਾਲਜਾਂ 'ਚ ਗਏ ਹਾਂ, ਸਾਨੂੰ ਇੰਨਾ ਚੰਗਾ ਲੱਗਿਆ, ਮਤਲਬ ਇੰਨਾ ਹਮੇਸ਼ਾ ਹੀ ਜਦੋਂ ਪਠਾਨਕੋਟ ਵੈਸੇ ਵੀ ਕਦੇ ਆਈਏ, ਪਠਾਨਕੋਟ ਵਾਸੀ ਇੰਨਾ ਪਿਆਰ ਦਿੰਦੇ ਨੇ। ਹਾਲਾਂਕਿ ਸਾਨੂੰ ਫਿਲਮੀ ਲੋਕ ਕਈ ਵਾਰ ਕਹਿੰਦੇ ਹੁੰਦੇ ਨੇ ਕਿ ਪਠਾਨਕੋਟ ਕੀ ਕਰਨ ਚੱਲੇ ਹੋ, ਪਰ ਸਾਨੂੰ ਲੱਗਦਾ ਹੈ ਕਿ ਪਠਾਨਕੋਟ ਨੂੰ ਤੁਸੀਂ ਇਗਨੋਰ ਕਿਉਂ ਕਰਦੇ ਹੋ, ਟਾਂਡਾ ਮਕੀਰੇ ਨੂੰ ਇਗਨੋਰ ਕਿਉਂ ਕਰਦੇ ਹੋ, ਜਾਂ ਪਠਾਨਕੋਟ ਦੇ ਨਾਲ ਲੱਗਦੇ ਸ਼ਹਿਰ ਇਗਨੋਰ ਕਿਉਂ ਕਰਦੇ ਹੋ? ਤੁਹਾਨੂੰ ਜਿਹੜੀਆਂ ਸੈਂਟਰ ਸਿਟੀ ਨੇ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਇਹੀ ਕਿਉਂ ਦਿਖਦੀਆਂ ਨੇ? ਸਾਡੇ ਲਈ ਤਾਂ ਹਰ ਖਿੱਤਾ ਜਿਹੜਾ ਉਹ ਸਾਡਾ ਹੈ, ਕਿਉਂਕਿ ਹਰ ਜਗ੍ਹਾ ਜਿੱਥੇ ਇਨਸਾਨ ਵਸਦੇ ਨੇ, ਉਹਨਾਂ ਇਨਸਾਨਾਂ ਦੀ ਫਿਲਮ ਹੈ। ਇਸ ਕਰਕੇ ਅਸੀਂ ਹਮੇਸ਼ਾ, ਮਤਲਬ ਅਸੀਂ ਉਹ ਬੰਦੇ ਹਾਂ ਜਿਹੜੇ 19 'ਚ ਵੀ ਅਸੀਂ, ਤਰਸੇਮ ਜੀ ਸਾਡੇ ਕੋਲ ਬੈਠੇ ਨੇ, ਤਰਸੇਮ ਕੌਸ਼ਲ ਜੀ, ਅਸੀਂ 19 'ਚ ਵੀ ਇਹਨਾਂ ਨੂੰ ਕਿਹਾ ਕਿ ਅਸੀਂ ਪ੍ਰਮੋਸ਼ਨ ਕਰਨ ਲਈ ਇੱਥੇ ਆਉਣਾ। ਸਭ ਤੋਂ ਪਹਿਲਾਂ ਅਸੀਂ ਪ੍ਰਮੋਸ਼ਨ ਇੱਥੋਂ ਸ਼ੁਰੂ ਕੀਤੀ ਪਠਾਨਕੋਟ ਤੋਂ, ਅਰਦਾਸ ਕਰਾਂ ਦੀ। ਸੋ ਅੱਜ ਵੀ ਅਸੀਂ ਆਪਣਾ ਜਿਹੜਾ ਸਰਕਲ ਘੁੰਮਦੇ ਘੁੰਮਦੇ ਅਸੀਂ ਪਠਾਨਕੋਟ ਜ਼ਰੂਰ ਆਏ ਹਾਂ। ਹਜੇ ਵੀ ਸਾਨੂੰ ਕਹਿੰਦੇ ਪਠਾਨਕੋਟ ਬਹੁਤ ਦੂਰ ਹੈ ਯਾਰ, ਨੇੜੇ ਨੇੜੇ ਕਰਕੇ ਮੁੜ ਜਾਓ। ਮੈਂ ਕਿਹਾ ਨਹੀਂ, ਅਸੀਂ ਕੋਈ ਕਾਗਜ਼ੀ ਕਾਰਵਾਈ ਪੂਰੀ ਨਹੀਂ ਕਰਨ ਆਏ, ਸਰਕਾਰੀ ਕੰਮ ਨਹੀਂ ਕਰਦੇ ਅਸੀਂ।
ਅਸੀਂ ਉਹ ਕੰਮ ਕਰਦੇ ਹਾਂ ਕਿ ਜਿੱਥੇ ਤੱਕ ਪਹੁੰਚ ਕਰ ਸਕੀਏ ਮੈਸੇਜ ਪਹੁੰਚਾਉਣ ਦੀ, ਉਹ ਅਸੀਂ ਕਰ ਰਹੇ ਹਾਂ।
ਕਿੰਨੀ ਤਰੀਕ ਨੂੰ ਮੂਵੀ ਰਿਲੀਜ਼ ਹੋ ਰਹੀ ਹੈ? ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਸੱਚੀ ਮੁੱਚੀ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਜੀ, ਤਾਂ ਬੱਚਿਆਂ ਨੂੰ ਕਿਤਾਬੀ ਗਿਆਨ ਦੇ ਨਾਲ ਨਾਲ ਕੁਝ ਮੋਰਲ ਚੀਜ਼ਾਂ, ਜ਼ਿੰਦਗੀ ਦੀਆਂ ਤਲਖ ਹਕੀਕਤਾਂ ਬਾਰੇ ਦੱਸਣਾ ਜ਼ਰੂਰੀ ਹੈ। ਸੋ 13 ਸਤੰਬਰ ਨੂੰ ਸਾਡੀ ਫਿਲਮ ਤੁਹਾਡੇ ਨੇੜਲੇ ਸਿਨੇਮਾ ਘਰਾਂ 'ਚ ਆ ਰਹੀ ਹੈ, ਜਿਹਦਾ ਨਾਮ ਹੈ ਅਰਦਾਸ ਸਰਬੱਤ ਦੇ ਭਲੇ ਦੀ। ਪ੍ਰੇਅਰ ਹੈ ਜੀ ਇਹ ਤੁਹਾਡੀ ਅਰਦਾਸ, ਮਤਲਬ ਜਿਵੇਂ ਰਾਣਾ ਜੀ ਨਾਲ ਮੈਂ ਗੱਲ ਕਰਦਾ ਸੀਗਾ ਵੀ ਅਰਦਾਸ, ਅੱਧੀ ਆਸ ਸਾਡੇ ਕੋਲ ਹੈਗੀ ਹੈ, ਅੱਧੀ ਅਸੀਂ ਪਰਮਾਤਮਾ ਅੱਗੇ ਪ੍ਰੇਅਰ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ ਪੂਰੀ ਹੋਵੇ। ਸੋ ਇਹ ਹਰ ਬੰਦਾ ਆਪਣੇ ਆਪਣੇ ਧਰਮ 'ਚ ਕੋਈ ਦੁਆ ਕਰਦਾ ਹੈ, ਕੋਈ ਪ੍ਰਾਰਥਨਾ ਕਰਦਾ ਹੈ, ਕੋਈ ਅਰਦਾਸ ਕਰਦਾ ਹੈ। ਸੋ ਇਹ ਅਰਦਾਸ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਦੀ ਕਾਮਨਾ ਹੈ ਜੀ।
ਉਹ ਇਹਦੀ ਪ੍ਰਮੋਸ਼ਨ ਕਰ ਰਹੇ ਹਾਂ ਅਸੀਂ ਅਰਦਾਸ ਸਰਬੱਤ ਦੇ ਭਲੇ ਦੀ, ਕਿਉਂਕਿ ਪਹਿਲਾਂ ਅਰਦਾਸ ਬਣੀ, ਫਿਰ ਅਰਦਾਸ ਕਰਾਂ ਬਣੀ, ਤੇ ਉਹ ਸੀਰੀਜ਼ ਦੀ ਇਹ ਤੀਜੀ ਫਿਲਮ ਹੈ ਅਰਦਾਸ ਸਰਬੱਤ ਦੇ ਭਲੇ ਦੀ। ਮੈਂ ਜਦੋਂ ਛੋਟਾ ਹੁੰਦਾ ਸੀ, ਸਾਡੇ ਪਿੰਡ ਤੋਂ ਵੀ ਨਾਂਦੇੜ ਸਾਹਿਬ ਦੀ ਯਾਤਰਾ ਲਈ ਬੰਦੇ ਜਾਂਦੇ ਸਨ। ਪੂਰੇ ਪਿੰਡ ਦੇ ਕਿੰਨੇ ਹੀ ਪਰਿਵਾਰ, 10-15 ਪਰਿਵਾਰ ਇੱਕ ਬੱਸ ਦੇ ਵਿੱਚ ਬੈਠ ਕੇ ਨਾਂਦੇੜ ਤੱਕ ਜਾਣਾ ਤੇ ਉੱਥੇ ਰਾਹ 'ਚ ਜਿਹੜੇ ਜਿਹੜੇ ਵੀ ਗੁਰਦੁਆਰੇ ਆਉਣੇ, ਸਭ ਦੇ ਦਰਸ਼ਨ ਕਰਨੇ। ਤੇ ਇਹਦੇ ਵਿੱਚ ਵੀ ਇਹ ਦਿਖਾਇਆ ਗਿਆ ਹੈ ਕਿ ਇੱਕ ਪਿੰਡ ਦੇ ਵਿੱਚੋਂ ਇੱਕ ਬੱਸ ਲੈ ਕੇ ਲੋਕ ਜਾ ਰਹੇ ਨੇ, ਯਾਨੀ ਘੁੱਗੀ ਸਾਹਿਬ ਨੇ ਜੋ ਰੋਲ ਕੀਤਾ ਹੈ, ਉਹ ਬੱਸ ਦਾ ਇੰਤਜ਼ਾਮ ਕਰਦੇ ਨੇ ਕਿ ਪਿੰਡ ਦੇ ਸਾਰੇ ਲੋਕ ਆਪਣੀ ਅਰਦਾਸ ਕਰਨ ਤੇ ਸੱਚਖੰਡ ਜਾ ਰਹੇ ਨੇ ਨਾਂਦੇੜ, ਤੇ ਉੱਥੋਂ ਇਹ ਸਾਰਿਆਂ ਨੇ ਆਪਣੇ ਆਪਣੀ ਜਿਹੜੀ ਅਰਦਾਸ ਹੈ, ਆਪਣੇ ਆਪਣੇ ਜਿਹੜੀ ਸੁੱਖਣਾ ਹੈ, ਉਹ ਸੁੱਖ ਕੇ ਉੱਥੇ ਜਾ ਕੇ ਦਰਸ਼ਨ ਕਰਨਾ ਚਾਹੁੰਦੇ ਨੇ। ਤੇ ਉਹ ਸਾਰੇ ਪਿੰਡ ਦੇ, ਯਾਨੀ ਸਟਾਰ ਕਾਸਟ ਸਾਰੀ ਉਹਦੇ ਵਿੱਚ ਹੈ, hero, heroine, character artist, father, mother, ਇਹ ਉਹ, ਤੇ ਇਹ ਸਾਰੇ ਉਹਦੇ ਬੱਸ 'ਚ ਬੈਠੇ ਨੇ ਤੇ ਨਾਂਦੇੜ ਜਾ ਰਹੇ ਨੇ। ਤੇ ਬੱਸ ਦਾ ਡਰਾਈਵਰ ਮੈਂ ਆ, ਸਲੀਮ ਖਾਨ, ਮੁਸਲਿਮ ਕੈਰੈਕਟਰ ਹੈ। ਤੇ ਵੈਸੇ ਹੀ ਖੂਬਸੂਰਤ ਲੱਗੇਗਾ ਕਿ ਧਰਮਾਂ ਦੇ ਵਿੱਚ ਵਿਤਕਰਾ ਨਹੀਂ, ਇੱਕ ਮੁਸਲਮਾਨ ਆਪਣੇ ਦੂਸਰੇ ਧਰਮ ਦੇ ਲੋਕਾਂ ਨੂੰ ਉਹਨਾਂ ਦੀ ਤੀਰਥ ਯਾਤਰਾ ਕਰਾ ਰਹੇ, ਆਪਣੇ ਆਪ 'ਚ ਹੀ ਇੱਕ ਬਹੁਤ ਵਧੀਆ ਗੱਲ ਹੋਏਗੀ। ਤੇ ਦੂਸਰੀ ਕੀ ਹੈ, ਇਸ ਫਿਲਮ ਦੇ ਵਿੱਚ ਜਿੰਨੇ ਵੀ ਬੰਦੇ ਜਾਂਦੇ ਨੇ, ਸਾਰੇ ਐਕਟਰ, ਉਹਨਾਂ ਦੀ ਆਪਣੀ ਪਰਸਨਲ ਪ੍ਰੋਬਲਮਸ ਨੇ, ਫੈਮਲੀਜ਼ ਦੀਆਂ, ਰਿਸ਼ਤਿਆਂ ਦੀਆਂ, ਦੁੱਖ ਸੁੱਖ ਦੀਆਂ ਸਾਰੀਆਂ ਕਹਾਣੀਆਂ। ਤੇ ਇਹ ਫਿਲਮ ਦੇ ਵਿੱਚ ਤੁਹਾਨੂੰ ਰਿਸ਼ਤਿਆਂ ਨੂੰ ਕਿਵੇਂ ਪੱਕਾ ਕਰਨਾ ਹੈ, ਜਿਹੜੇ ਰਿਸ਼ਤੇ ਅਸੀਂ ਇਗਨੋਰ ਕਰ ਰਹੇ ਹਾਂ ਜਾਂ ਜਿਹੜੇ ਰਿਸ਼ਤਿਆਂ ਨੂੰ ਅਸੀਂ ਭੁੱਲ ਗਏ ਹਾਂ ਜਾਂ ਜਿਹੜੇ ਰਿਸ਼ਤਿਆਂ ਨੂੰ ਅਸੀਂ ਮੇਨਟੇਨ ਨਹੀਂ ਕਰਦੇ, ਉਹਨਾਂ ਦੇ ਕੀ ਨੁਕਸਾਨ ਹੁੰਦੇ ਨੇ, ਇਸ ਫਿਲਮ 'ਚ ਦਿਖਾਇਆ ਗਿਆ ਹੈ। ਇਸ ਫਿਲਮ ਨੂੰ ਜਦੋਂ ਦੇਖਣਗੇ, ਖਾਸ ਕਰ ਅੱਜ ਦੀ ਜਨਰੇਸ਼ਨ, ਉਹਨਾਂ ਨੂੰ ਦੇਖਣ ਨੂੰ ਬਹੁਤ ਕੁਝ ਮਿਲੇਗਾ ਔਰ ਕਿੰਨੀਆਂ ਚੀਜ਼ਾਂ ਦੀ ਸਿੱਖਿਆ ਮਿਲੇਗੀ। ਅਰਦਾਸ ਸਰਬੱਤ ਦੇ ਭਲੇ ਦੀ। ਇਹ ਕਿਸੇ ਧਰਮ ਦੀ ਫਿਲਮ ਨਹੀਂ ਹੈ, ਇਹ ਕਿਸੇ ਧਰਮ ਨਾਲ ਜੁੜੀ ਧਾਰਮਿਕ ਫਿਲਮ ਨਹੀਂ, ਇਹ ਸੋਸ਼ਲ ਪਿਕਚਰ ਹੈ ਜਿਹੜੀ ਕਿ ਤੁਸੀਂ ਪਰਿਵਾਰ ਦੇ ਨਾਲ ਬੈਠ ਕੇ ਦੇਖ ਸਕਦੇ ਹੋ।
ਸਮਾਜਿਕ ਤੌਰ 'ਤੇ ਅਸੀਂ ਕਈ ਚੀਜ਼ਾਂ ਨੂੰ ਤਵੱਜੋ ਦਿੰਦੇ ਹਾਂ, ਇਸ ਫਿਲਮ ਰਾਹੀਂ ਕਿਆ ਸੁਨੇਹਾ ਦਿੱਤਾ ਗਿਆ ਕਿ ਸਮਾਜਿਕ ਚੀਜ਼ਾਂ ਤੋਂ ਦੂਰ ਹੋ ਕੇ ਆਪਣੇ ਭਾਈਚਾਰੇ ਨੂੰ ਔਰ ਆਪਣੀ ਰਿਸ਼ਤੇਦਾਰੀ ਨੂੰ ਪਹਿਲ ਦਿੱਤੀ ਜਾਏ, ਕਿ ਇਸ ਤਰ੍ਹਾਂ ਦਾ ਕੋਈ ਸੁਨੇਹਾ?
ਦੇਖੋ ਜੀ, ਉਹ ਤੁਹਾਨੂੰ ਦੱਸਿਆ, ਮੇਨ ਗੱਲ ਹੈ ਰਿਸ਼ਤਿਆਂ ਦੀ। ਜਦੋਂ ਰਿਸ਼ਤੇ ਹੀ ਪਰਿਵਾਰਾਂ 'ਚ ਜਦ ਇਹਨਾਂ 'ਚ ਟੁੱਟ ਜਾਂਦੇ ਨੇ ਤਾਂ ਤੁਹਾਡੇ ਸੁੱਖ ਹੀ ਦੂਰ ਹੋ ਜਾਂਦੇ ਨੇ, ਕਿਉਂਕਿ ਜ਼ਿੰਦਗੀ 'ਚ ਇੱਕੋ ਹੀ ਕਹਾਣੀ ਹੈ। ਮੈਂ ਰੌਣੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਸਵੇਰੇ ਕਿ सुख का दुख है, मेरे पास सुख नहीं, यही दुख है, और जो तेरे पास सुख है उसका भी मुझे दुख है। ਅਸੀਂ ਸੁੱਖ ਦੀ ਭਾਲ 'ਚ ਲੱਗੇ ਹੋਏ ਹਾਂ ਤੇ ਇਹਦੇ ਵਿੱਚ ਵੀ ਹੁਣ ਜਿਹੜਾ ਅਸੀਂ ਤੀਰਥ ਯਾਤਰਾ ਕਰਨੇ ਆ ਤੇ ਉਹਦੇ ਵਿੱਚ ਆਪਣੇ ਆਪਣੇ ਦੁੱਖ ਨੇ, ਉਹਨਾਂ ਦਾ ਸਮਾਧਾਨ ਚਾਹੀਦਾ, ਉਸ ਲਈ ਅਰਦਾਸ ਕਰ ਰਹੇ ਹਾਂ। ਮੇਨ ਗੱਲ ਕੀ ਹੈ ਕਿ ਸਾਰੀ ਫਿਲਮ ਦੇ ਵਿੱਚ ਜਿੰਨੇ ਵੀ ਪਾਤਰ ਜਾ ਰਹੇ ਨੇ, ਉਹ ਸਾਰਿਆਂ ਦੇ ਰਿਸ਼ਤੇ ਠੀਕ ਨਹੀਂ ਹੈਗੇ, ਉਹ ਨਿੱਜ ਨਾਲ ਜੁੜੇ ਹੋਏ ਨੇ। ਤੇ ਇਸ ਫਿਲਮ ਦੇ ਪੂਰੇ ਮਤਲਬ ਸਫ਼ਰ ਦੇ ਵਿੱਚ ਤੁਹਾਨੂੰ ਸਮਝ ਆਉਂਦੀ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਬਹੁਤ ਹੈ। ਜੇ ਰਿਸ਼ਤੇ ਠੀਕ ਰਹੇ ਹੋਣ ਤਾਂ ਤੁਹਾਡੇ ਜ਼ਿੰਦਗੀ 'ਚ ਸੁੱਖ ਆਉਣਾ ਹੀ ਆਉਣਾ। ਇਹ ਦੱਸਿਆ ਗਿਆ।
ਪਹਿਲੀਆਂ ਦੋਵਾਂ ਮੂਵੀਆਂ ਨੂੰ ਬਹੁਤ ਪਿਆਰ ਮਿਲਿਆ, ਇਸ ਮੂਵੀ ਤੋਂ ਕੀ ਉਮੀਦ ਕਰਦੇ ਹੋ ਲੋਕਾਂ ਤੋਂ?
ਦੇਖੋ ਜੀ, ਅਸੀਂ ਤਾਂ ਉਮੀਦ ਕਰਦੇ ਹਾਂ ਉਸੇ ਤਰ੍ਹਾਂ ਇਹ ਫਿਲਮ ਵੀ ਸੁਪਰ ਹਿੱਟ ਹੋਏਗੀ ਔਰ ਮੇਰਾ ਵਾਅਦਾ ਹੈ ਕਿ ਜਿਸ ਤਰ੍ਹਾਂ ਦਾ ਸਬਜੈਕਟ ਹੈ, ਜਿਸ ਤਰ੍ਹਾਂ ਦੀ ਫਿਲਮ ਹੈ, ਜਿਸ ਤਰ੍ਹਾਂ ਦਾ ਇਹਦੇ 'ਚ ਮਿਊਜ਼ਿਕ ਹੈ ਔਰ ਜਿਸ ਤਰ੍ਹਾਂ ਦੇ ਸਬਜੈਕਟ ਹੈ, ਇਹ ਪਹਿਲੀਆਂ ਫਿਲਮਾਂ ਨਾਲੋਂ ਵੀ ਜ਼ਿਆਦਾ ਮਕਬੂਲ ਹੋਏਗੀ। ਸਾਰੇ ਦਰਸ਼ਕਾਂ ਨੂੰ ਇਹੀ ਮਤਲਬ ਇਲਤਜਾ ਕਰਦਾ ਕਿ 13 ਸਤੰਬਰ ਨੂੰ ਤੁਸੀਂ ਜਾਓ ਸਿਨੇਮਿਆਂ 'ਚ, ਫਿਲਮ ਦੇਖੋ, ਤੁਹਾਨੂੰ ਬਹੁਤ ਮਜ਼ਾ ਆਏਗਾ ਔਰ ਸਿੱਖਣ ਨੂੰ ਬੜਾ ਕੁਝ ਮਿਲੇਗਾ। ਮੈਂ ਵਾਅਦਾ ਕਰਦਾ ਤੁਹਾਨੂੰ ਨਿਰਾਸ਼ਤਾ ਹੱਥ ਨਹੀਂ ਲੱਗੇਗੀ। Best of luck.
नमस्कार। आज हमारे कॉलेज के लिए बहुत बड़ी उपलब्धि का दिन है कि श्री मलकीत रौनी जी, राणा यंग बहादुर जी, रजनी जी अपनी सारी टीम के साथ हमारे महाविद्यालय में पहुंचे हैं। इनकी बहुत सारी पिक्चर्स तो आती रहती हैं, लेकिन अब एक नई पिक्चर आई है अरदास श्रृंखला से जुड़ी हुई, अरदास सरबत दे भले दी। नाम जैसा है वैसा ही इसकी थीम भी है और एक संदेश है युवा पीढ़ी के लिए भी, माता पिताओं के लिए भी, और न्यू जनरेशन जो है वो किस तरह से भटकी हुई है, किस तरह से उसको आगे बढ़ना है, अपने लक्ष्य को चयनित करना है और किस तरह से संस्कारों के साथ जुड़ना है, अपनी जड़ों के साथ जुड़ना है। ये सारे संदेश को प्रसारित करने के लिए इनकी गिप्पी ग्रेवाल जी के साथ उनके निर्देशन में ये जो एक पिक्चर बनाई गई है, इसके प्रमोशन के लिए आए हैं। और मुझे ऐसा लगता है कि ये इन दिनों में प्रमोशन करना बहुत फ़ायदेमंद है, क्योंकि आज जितनी इनसे चर्चा हुई, इन्होंने जो विचार व्यक्त किए वो टीचर्स डे के साथ जुड़े हुए थे। और मुझे ऐसे लगता है कि जैसे हम आज पिक्चर की तो प्रमोशन कर ही रहे हैं, साथ ही मुझे ऐसे लगा इनके विचार सुनकर कि हम टीचर्स डे भी सेलिब्रेट कर रहे हैं, कि आज एक टीचर की क्या अहम भूमिका है समाज के लिए, माता पिता की क्या भूमिका है और एक बच्चे की भी अपने माता पिता के प्रति क्या भूमिका है। संस्कारों से जुड़ी हुई पिक्चर है। मैं इनका महाविद्यालय में आगमन पर बहुत अभिनंदन भी करती हूँ और इनको ये विश्वास दिलाती हूँ कि जिस तरह से इनका थॉट प्रोसेस है, इनके विचार हैं और जिन संदेश को ये समाज में भेजना चाहते हैं और बच्चों को मर्यादित संस्कारवान करना चाहते हैं, भारतीय संस्कृति से जोड़ना चाहते हैं, इस श्रृंखला में हम इनके साथ हैं। और मैं अपनी सभी छात्राओं की तरफ से ये विश्वास दिलाती हूँ और सारे अपने प्रवक्ता वर्ग की ओर से कि ये मूवी तो हम सभी जाकर ज़रूर देखेंगे और ये निश्चित रूप से नए नए कीर्तिमान स्थापित करेगी, ऐसा मुझे पूरा विश्वास है। मैं एक बार समस्त महाविद्यालय की प्रबंधक समिति, प्रवक्ता मंडल और मैं व्यक्तिगत रूप से भी इनका आभार व्यक्त करती हूँ। धन्यवाद।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.